PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਜਲੰਧਰ ਵਿਖੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਨੂੰ ਤੁਰੰਤ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਅਕਸ ਲੋਕਾਂ ਸਾਹਮਣੇ ਆ ਚੁੱਕਾ ਹੈ, ਜਿਸ ਨੇ ਪੰਜਾਬ ਦੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵੋਟਰਾਂ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਸਦਕਾ ਪੰਜਾਬ 'ਚੋਂ 7 ਮੈਂਬਰ ਪਾਰਲੀਮੈਂਟ ਚੁਣੇ ਗਏ ਹਨ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਉਸ ਬਿਆਨ ਨੂੰ ਲੋਕਾਂ ਨੇ ਸਿਰੇ ਤੋਂ ਨਕਾਰ ਦਿੱਤਾ ਜਿਸ ਵਿੱਚ ਉਹਨਾਂ ਨੇ 13-0 ਦੀ ਗੱਲ ਕਹੀ ਸੀ। ਭਾਰਤੀ ਜਨਤਾ ਪਾਰਟੀ ਨੂੰ ਲੰਮੇ ਹੱਥੀਂ ਲੈਂਦੇ ਉਹਨਾਂ ਨੇ ਕਿਹਾ ਕਿ ਲੋਕ ਹੁਣ ਧਰਮ ਦੇ ਨਾਂ ਤੇ ਵੋਟ ਲੈਣ ਵਾਲਿਆਂ ਦੀ ਚਾਲ ਨੂੰ ਸਮਝ ਚੁੱਕੇ ਹਨ, ਜਿਸ ਦਾ ਨਤੀਜਾ ਲੋਕਾਂ ਸਾਹਮਣੇ ਆ ਚੁੱਕਾ ਹੈ।
ਇੱਕ ਰਾਈਟ ਮਿਲਿਆ, ਉਹਦੇ ਲਈ ਫੈਸਲਾ ਕੋਰਟ ਨੇ ਕਰਨਾ ਕਿ ਨਹੀਂ ਕਰਨਾ, ਆਜ਼ਾਦੀ ਸਭ ਨੂੰ ਚਾਹੀਦੀ ਹੈ। ਮੈਂ ਸ਼ਾਇਦ ਮੇਰੇ ਖਿਆਲ ਦੇ ਅੰਦਰ ਹਰੇਕ ਵਿਅਕਤੀ ਆਜ਼ਾਦ ਹੋਣਾ ਚਾਹੀਦਾ ਜੇ ਉਹ ਡੈਮੋਕ੍ਰੇਸੀ ਦੇ ਅੰਦਰ ਵਿਸ਼ਵਾਸ ਰੱਖੇ। ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਵੀ ਭਾਰਤ ਦੇ ਸੰਵਿਧਾਨ, ਇਸ ਕਨਸਟੀਟਿਊਸ਼ਨ ਦੇ ਅੰਦਰ ਵਿਸ਼ਵਾਸ ਰੱਖਣਾ ਚਾਹੀਦਾ, ਜਿਨ੍ਹਾਂ ਨੇ ਉਹਨਾਂ ਨੂੰ ਐਮਪੀ ਬਣਾ ਕੇ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਮੈਂ ਚਾਹਾਂਗਾ ਕਿ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਪੰਜਾਬ ਤੇ ਪੰਜਾਬੀਅਤ ਤੇ ਲੋਕਾਂ ਦੇ ਮੁੱਦੇ ਜਿਹੜੇ ਨੇ, ਸਾਡੇ ਸਟੇਟਸ ਦੇ ਮੁੱਦੇ ਨੇ, ਸਾਡੇ ਬਹੁਤ ਸਾਰੇ ਕਿਸਾਨਾਂ ਦੇ ਮੁੱਦੇ ਨੇ, ਦਲਿਤਾਂ ਦੇ ਮੁੱਦੇ ਨੇ, ਵਪਾਰੀਆਂ ਦੇ ਮੁੱਦੇ ਨੇ, ਉਹ ਜ਼ਰੂਰ ਉੱਥੇ ਜਾ ਕੇ ਰੱਖਣਗੇ ਕਿ ਡੈਮੋਕ੍ਰੇਟਿਕ ਰਾਈਟ ਹੈ ਸੰਵਿਧਾਨ ਦਾ। ਕਿਹੜੀ ਪਾਰਟੀ ਦਾ ਨਾਮ ਦੱਸੋ, ਦੱਸ ਦਿਓ ਤੁਸੀਂ ਜਿਹੜੇ। ਅਸੀਂ ਤਾਂ ਮੰਗਿਆ ਨਹੀਂ, ਅਸੀਂ ਕਿਉਂ ਬਈ ਦੇਸ਼ ਦੇ ਅੰਦਰ ਜਿਹੜਾ ਕਨਸਟੀਟਿਊਸ਼ਨਲ ਜਾਤ ਦੇ ਨਾਂ ਦੇ ਉੱਤੇ ਅਸੀਂ ਤਾਂ ਕਿਹਾ ਅਸੀਂ ਧਰਮ ਦੀ ਗੱਲ ਨਹੀਂ ਕਰ ਰਹੇ, ਅਸੀਂ ਜਿਹੜੇ ਲੋਕਾਂ ਦਾ ਸਿਸਟਮ ਦੇ ਕਾਰਨ ਜਿਹੜੇ ਲੋਕ ਇਸ ਦੇਸ਼ ਦੇ ਅੰਦਰ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ, ਜਿਨ੍ਹਾਂ ਨੂੰ ਆਰਥਿਕ ਤੌਰ ਤੇ ਪਛਾੜ ਦਿੱਤਾ ਗਿਆ, ਅਸੀਂ ਤਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਅਸੀਂ ਤਾਂ ਕਿਸੇ ਧਰਮ ਤਾਂ ਸਭ ਦੇ ਸਾਂਝੇ ਨੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਅਸੀਂ ਬਿਲਕੁਲ ਧਰਮ ਦੀ ਰਾਜਨੀਤੀ ਨਹੀਂ ਕਰਦੇ। ਤੂੰ ਕਹਿੰਦਾ ਸੀ ਧਰਨਾ ਮੁਕਤ ਪੰਜਾਬ ਕਰ ਦੇਣਾ। ਲੋਕ ਸਾਡੇ ਬੱਚੇ ਬੱਚਿਆਂ ਅੱਜ ਵੀ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰਦੇ ਸੜਕਾਂ ਦੇ ਉੱਤੇ ਰੋਂਦੇ ਫਿਰਦੇ ਨੇ, ਤੂੰ ਉਹਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਵਿੱਚ ਉਹਨਾਂ ਸਾਰੇ ਸਿੱਖਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਟੀਚਰਾਂ ਨੂੰ ਕੁੱਟਿਆ, ਅਧਿਆਪਕਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤੇ, ਤਾਂ ਤੈਨੂੰ ਪੰਜਾਬ ਦੇ ਅੰਦਰ ਇਸ ਕਰਕੇ ਬਹੁਤ ਵੱਡੀ ਹਾਰ ਦੇਖਣੀ ਪਈ ਹੈ ਕਿ ਤੂੰ ਸਵਾਏ ਲੋਕਾਂ ਦੇ ਉੱਤੇ ਜ਼ੁਲਮ ਕਰਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਕੀਤਾ। ਸਾਡੀਆਂ ਧੀਆਂ ਭੈਣਾਂ ਨੂੰ ਤੇਰੀ ਸਰਕਾਰ ਨੇ, ਤੇਰੀ ਪੁਲਿਸ ਨੇ ਕੱਟ ਕੇ ਸੜਕਾਂ ਦੇ ਉੱਤੇ ਘੜੀਸਿਆ ਤੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਤੈਨੂੰ ਦਿੱਤਾ ਹੈ। ਤੂੰ ਲੋਕਾਂ ਦੀਆਂ, ਜਿਹੜੇ ਸਾਡੇ ਬੱਚੇ ਪੱਗਾਂ ਬੰਨ੍ਹਦੇ ਸੀ, ਸਰਦਾਰ ਸੀ, ਤੂੰ ਉਹਨਾਂ ਦੀਆਂ ਪੱਗਾਂ ਨੂੰ ਪੈਰਾਂ ਦੇ ਵਿੱਚ ਰੋਲਿਆ। ਤੈਨੂੰ ਇਸ ਕਰਕੇ ਵੀ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦਿੱਤਾ ਹੈ। ਤੇ ਸਭ ਤੋਂ ਵੱਡਾ ਕਿਸਾਨਾਂ ਦੇ ਨਾਲ ਜਿਹੜਾ ਤੂੰ ਸ਼ੰਭੂ ਬਾਰਡਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੇ ਖੱਟਰ ਦੀ ਸਰਕਾਰ ਦੇ ਨਾਲ ਰਲ ਕੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ, ਸ਼ੁਭਮ ਵਰਗੇ ਸਾਡੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋਏ, ਨੌ ਹੋਰ ਸਾਡੇ ਜਿਹੜੇ ਕਿਸਾਨ ਭਰਾ ਉੱਥੇ ਸ਼ਹੀਦ ਹੋਏ। ਤੈਨੂੰ ਇਸ ਕਰਕੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਇਹਨਾਂ ਵੋਟਾਂ ਦੇ ਵਿੱਚ ਦੇ ਕੇ ਤੈਨੂੰ ਜਿਹੜਾ ਉਹਨਾਂ ਨੇ ਦੱਸਿਆ। ਔਰ ਜਿਹੜਾ ਤੂੰ ਕਹਿੰਦਾ ਸੀ ਕਿ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਣਾ ਹੈ, ਔਰ ਅੱਜ ਕਰੋੜਾਂ ਹਜ਼ਾਰਾਂ ਲੱਖਾਂ ਦਾ ਕਰਜ਼ਾ ਜਿਹੜਾ ਉਹ ਤੂੰ ਪੰਜਾਬ ਦੇ ਅੰਦਰ ਮੜ੍ਹ ਕੇ ਤੇ ਤੂੰ ਪੰਜਾਬ ਦੀ ਸੱਤਾ ਨੂੰ ਨਹੀਂ ਚਲਾ ਸਕਦਾ। ਜੇ ਤੂੰ ਕਹਿੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਸਾਡੇ ਕੋਲ ਭਰਿਆ ਪਿਆ, ਤਾਂ ਫਿਰ 51 51 ਹਜ਼ਾਰ ਦੀਆਂ ਸਕੀਮਾਂ ਦਾ ਪੈਸਾ ਕਿੱਥੇ ਗਿਆ? ਸ਼ਗਨ ਸਕੀਮਾਂ ਦਾ ਪੈਸਾ ਕਿੱਥੇ ਗਿਆ? ਪੈਨਸ਼ਨਾਂ ਦਾ ਪੈਸਾ ਕਿੱਥੇ ਗਿਆ? ਔਰ ਤੁਸੀਂ ਹਜ਼ਾਰ ਹਜ਼ਾਰ ਦੀ ਗੱਲ ਕਰਦੇ ਸੀ। ਬੜੀ ਸ਼ਰਮ ਦੀ ਗੱਲ ਹੈ ਭਗਵੰਤ ਮਾਨ ਜੀ ਤੇਰੇ ਵਾਸਤੇ, ਮੇਰਾ ਸ਼ਬਦ ਕੌੜਾ ਹੋ ਸਕਦਾ ਹੈ, ਕਿਉਂਕਿ ਤੂੰ ਹਜ਼ਾਰ ਹਜ਼ਾਰ ਔਰਤਾਂ ਨੂੰ ਦਿੱਤਾ ਨਹੀਂ ਤੇ ਤੂੰ ਕਹਿੰਦਾ ਹੁਣ ਅਸੀਂ 1100 ਦੇਵਾਂਗੇ। ਕਮਾਲ ਦੀ ਗੱਲ ਹੈ, ਐਡਾ ਝੂਠਾ ਤੇ ਮਕਾਰ ਮੁੱਖ ਮੰਤਰੀ ਪੰਜਾਬ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਦੇ ਨਾਲ ਐਡਾ ਮਜ਼ਾਕ ਕਰ ਰਿਹਾ। ਤੇ ਤੂੰ ਗਿਆ ਹਜ਼ਾਰ ਤਾਂ ਕੀ ਦੇਣਾ ਸੀ, ਕਹਿੰਦਾ ਹੁਣ ਮੈਂ 1100 ਦਊਂਗਾ। ਜੇ ਤੂੰ 1000 ਦਿੱਤਾ ਹੁੰਦਾ ਤਾਂ ਫਿਰ ਤੈਨੂੰ ਕਹਿਣ ਦਾ ਹੱਕ ਸੀ ਕਿ ਮੈਂ ਹੁਣ 1100 ਰੁਪਇਆ ਜਿਹੜਾ ਉਹ ਦੇਵਾਂਗਾ। ਤੇ ਨਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਤੂੰ ਦਿੱਤਾ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਖਾਸ ਕਰਕੇ ਮੈਂ ਕੱਲ੍ਹ ਤੁਹਾਨੂੰ ਡਿਪਟੀ ਮੁੱਖ ਮੰਤਰੀ ਬਣਾਉਣ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕੀਤੀ ਔਰ ਨਾਅਰੇ ਲਾਏ ਭਗਵੰਤ ਮਾਨ ਨੂੰ ਕਿ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰੋ। ਔਰ ਭਗਵੰਤ ਮਾਨ ਨੇ ਮੇਰਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ ਔਰ ਮੈਨੂੰ ਇੱਥੋਂ ਤੱਕ ਕਿ ਜੁੱਤੀ ਤੱਕ ਸੁੰਘਾਉਣ ਦੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਕੀਤੀਆਂ ਸੀ। ਤੇ ਭਗਵੰਤ ਮਾਨ ਨੂੰ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਹਿ ਕੇ ਆਇਆ ਸੀ ਕਿ ਆਈਂ ਭਗਵੰਤ ਮਾਨ ਨਾਲ ਜਲੰਧਰ ਤੇ ਆਈਂ ਪੰਜਾਬ, ਲੋਕ ਤੈਨੂੰ ਬੰਦਾ ਬਣਾ ਕੇ ਚੰਡੀਗੜ੍ਹ ਵਾਪਸ ਭੇਜਣਗੇ। ਆਦਮਪੁਰ ਆਇਆ, ਮੈਂ ਕਿਹਾ ਸੀ ਕਿ ਮੇਰੇ ਆਦਮਪੁਰ ਆਈਂ, 300 ਮੀਟਰ ਦਾ, ਸਿਰਫ 300 ਮੀਟਰ ਦਾ ਰੋਡ ਸ਼ੋਅ ਰੱਖਿਆ ਔਰ 50 ਮੀਟਰ ਤੱਕ ਜਾਣ ਨਹੀਂ ਦਿੱਤਾ। ਉਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਨਾਲ ਲੱਗੇ ਰਹੇ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਮੇਰੇ ਹਲਕੇ ਦੇ ਅੰਦਰ ਪ੍ਰੋਗਰਾਮ ਸੀ, ਮੇਰਾ ਵੀ ਇੱਧਰ ਉੱਧਰ ਸੰਪਰਕ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਮੁੱਖ ਮੰਤਰੀ ਆਦਮਪੁਰ ਪਹੁੰਚਣ ਵਾਲਾ, ਮੈਂ ਪੁਲਿਸ ਦੀਆਂ ਬੰਦਸ਼ਾਂ ਤੋੜ ਕੇ, ਸਿਰ ਦੇ ਉੱਤੇ ਸਾਫਾ ਬੰਨ੍ਹ ਕੇ, ਮੋਟਰਸਾਈਕਲ ਤੇ ਚੜ੍ਹ ਕੇ ਭਗਵੰਤ ਮਾਨ ਦੇ ਮੂਹਰੇ ਜਾ ਖੜਾ ਹੋਇਆ ਔਰ ਉਹਨੂੰ 50 ਮੀਟਰ ਤੱਕ ਦਾ ਵੀ ਜਿਹੜਾ ਨਾ ਉਹ ਰੋਡ ਸ਼ੋਅ ਨਹੀਂ ਕਰਨ ਦਿੱਤਾ। ਇਹ ਸਾਰਾ ਕੁਝ ਤੁਸੀਂ ਮੀਡੀਆ ਵਾਲੇ ਜਾਣਦੇ ਹੋ, ਔਨ ਰਿਕਾਰਡ ਹੈ। ਔਰ ਮੈਂ ਭਗਵੰਤ ਮਾਨ ਜੀ ਤੈਨੂੰ ਇੱਥੋਂ ਬਰੰਦ ਮੋੜ ਕੇ ਔਰ ਪੰਜਾਬ ਦੇ ਵਿੱਚੋਂ ਜਲੰਧਰ ਦੇ ਅੰਦਰ ਕਾਂਗਰਸ ਪਾਰਟੀ ਸਭ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾ ਕੇ ਪੰਜਾਬ ਦੇ ਦਲਿਤਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ, ਪੰਜਾਬ ਦੇ ਵਪਾਰੀ ਵਰਗ ਨੇ, ਖਾਸ ਕਰਕੇ ਜਲੰਧਰ ਤੇ ਪੰਜਾਬ ਦੇ ਲੋਕਾਂ ਨੇ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਔਰ ਜਿਹੜੀ ਗੱਲ ਤੈਨੂੰ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਹੀ ਸੀ ਔਰ ਉਹ ਮੈਂ ਪੂਰੀ ਕਰਕੇ ਦਿਖਾਈ ਆ, ਮੇਰੇ ਅੰਦਰ ਨੈਤਿਕਤਾ ਹੈ। ਤੇ ਭਗਵੰਤ ਮਾਨ ਜੀ ਤੈਨੂੰ ਟੱਕਰਾਂਗਾ ਹੁਣ ਫਿਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜੂਨ ਦੇ ਮਹੀਨੇ ਦੇ ਅੰਦਰ ਪੜਿਆ ਜਿਹੜਾ ਮਹੀਨਾ, ਇਹਦੇ ਅੰਦਰ ਸਾਡਾ ਇੱਕ ਸੈਸ਼ਨ ਆਉਣਾ। ਪਤਾ ਨਹੀਂ ਉਹ ਤੋਂ ਕਰਾਉਣਾ ਕੀ ਹੈ ਜੀ, ਕਰਾਉਣਾ ਕੀ ਉਹਦੇ ਕੋਲੋਂ, ਉਹਦੀ ਤਾਂ ਆਕੜ ਭੱਜ ਗਈ। ਜਿਹੜਾ ਹੰਕਾਰ ਸੀ ਉਹਦਾ 20,000 ਲੋਕਾਂ ਨੇ ਵੱਧ ਵੋਟਾਂ ਪਾ ਕੇ ਉਹਦਾ ਹੰਕਾਰ ਤਾਂ ਤੋੜ ਦਿੱਤਾ। ਯਾਰ ਮੈਂ ਇੰਨਾ ਸਖਤ ਹੁਣ ਸ਼ਬਦ ਤਾਂ ਕਹਿ ਰਿਹਾ, ਉਹਨਾਂ ਕੋਲ ਹੋਰ ਕੁਝ ਕਹਾਉਣਾ ਤਾਂ ਜ਼ਰੂਰ ਕਰਾ ਲਓ ਉਹਨੂੰ ਥੋੜੀ ਬਹੁਤੀ ਨਾ ਉਹਦਾ ਉਹ ਮੈਂ ਹਮੇਸ਼ਾ ਕਹਿੰਦਾ, ਪਿਛਲੀ ਵਾਰ ਪ੍ਰੈਸ ਕਾਨਫਰੰਸ ਵਿੱਚ ਕਹਿੰਦੀ ਲਾਸਟ ਕਰ ਵੀ ਉੱਚੇ ਬੋਲ ਨਾ ਬੋਲੀਏ ਸਰਕਾਰਾਂ ਦਾ। ਉਹਨੇ ਬਹੁਤ ਕੁਝ ਸਾਡੇ ਪ੍ਰਤੀ ਅਪਸ਼ਬਦ ਬੋਲਿਆ ਤੇ ਜ਼ੋਰ ਮਿੱਤਰਾ ਸਾਨੂੰ ਵੀ ਬੜਾ ਲਾਉਣਾ ਪਿਆ, 14,000 ਤੇ ਜਿਤਾਇਆ, ਮੈਂ 5000 ਤੇ ਜਿੱਤਿਆ ਸੀ ਤੇ ਚੰਨੀ ਸਾਹਿਬ ਨਾਲ ਵਾਅਦਾ ਕੀਤਾ ਜੀ 2-3 ਗੁਣਾ ਆਹ ਸਰਦਾਰ ਕਰਨਲ ਸਾਹਿਬ ਬੈਠੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦਰਸ਼ਨ ਦੇ ਕਰ ਲਓ। ਅਸੀਂ ਅੰਦਰ ਰਿਵਿਊ ਕਰਦੇ ਸੀ, ਮੈਂ ਕਿਹਾ ਇਦਾਂ ਨਹੀਂ ਵੀ ਮੈਨੂੰ ਤਾਂ ਇਹ ਲੱਗਦਾ ਵੀ ਆਪਾਂ ਮੈਨੂੰ ਤਾਂ 5 ਤੇ ਜਿੱਤਣਾ ਸੀ, ਆਪਾਂ ਚੰਨੀ ਸਾਹਿਬ ਨੂੰ 10 ਤੇ ਜਿਤਾਵਾਂਗੇ, ਤੇ ਇਹਨਾਂ ਨੇ ਕਿਹਾ 15,000 ਤੇ ਜਿੱਤਣਾ, ਤਾਂ ਮੈਨੂੰ ਉਦੋਂ ਹੀ ਜਾਣੀ ਯਕੀਨ ਹੋ ਗਿਆ ਵੀ ਵਾਕਿਆ 15,000 ਦੇ ਕਰੀਬ ਹੋਏਗਾ ਤੇ ਉਹ ਅਸੀਂ ਕਰਕੇ ਦਿਖਾਇਆ। ਔਰ ਆਪਣੀ ਮਿਹਨਤ, ਲਗਨ, ਦਿਆਨਤਦਾਰੀ ਦੇ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ। ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਦਾ ਫਿਰ ਮੈਂ ਜਲੰਧਰ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਹੱਕ ਦੇ ਅੰਦਰ ਸੱਤ ਸੀਟਾਂ ਦਾ ਜਿਹੜਾ ਫਤਵਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਟਲੀ ਸਾਹਿਬ,
ਬਿਲਕੁਲ ਕਰ ਰਹੇ ਹਾਂ।
ਕੱਲ੍ਹ ਨੂੰ ਕਿਹਾ ਤੁਹਾਡੀ ਨੀਤੀ ਕੀ ਰਹੇਗੀ ਕਿ ਆਪ ਦੇ ਨਾਲ ਰਲ ਕੇ ਲੜੋਗੇ ਜਾਂ ਹਾਈ ਕਮਾਂਡ ਦੀ ਵਿਰੋਧਤਾ ਕਰੋਗੇ ਆਪਣੇ ਫੈਸਲੇ ਤੇ?
ਬਿਲਕੁਲ ਪੰਜਾਬ ਦੇ ਅੰਦਰ ਲਗਾਤਾਰ ਭਗਵੰਤ ਮਾਨ ਦਾ ਵਿਰੋਧ ਪੰਜਾਬ ਦੇ ਵਿੱਚ ਹੋਏਗਾ, ਲਗਾਤਾਰ ਵਿਧਾਨ ਸਭਾ 'ਚ ਵੀ ਹੋਏਗਾ, ਪੰਜਾਬ ਦੀ ਜਿਹੜੀ ਸਰਜ਼ਮੀਨ ਆ ਉਹਦੇ ਉੱਤੇ ਵੀ ਲਗਾਤਾਰ ਵਿਰੋਧ ਹੋਏਗਾ। ਔਰ ਉਹਨਾਂ ਨੂੰ ਕਵਾਂਗੇ, ਅਸੀਂ ਸੈਂਟਰ ਵਾਲਿਆਂ ਨੂੰ ਕਵਾਂਗੇ।
ਕੀ ਹਿਸਾਬ ਨਾਲ ਕਰੋਗੇ ਕੋਟਲੀ ਸਾਹਿਬ? 228 ਸੀਟਾਂ ਨੇ ਜਿਹੜੀਆਂ ਉਹਦੇ ਵਿੱਚ ਤੁਹਾਡੀਆਂ ਵੀ ਸੀਟਾਂ
ਪੰਜਾਬ ਦੀ ਮਿਲਾ ਕੇ ਆਮ ਆਦਮੀ ਪਾਰਟੀ ਨੇ। ਬਈ ਮੈਂ ਇਹੀ ਕਹਿ ਰਿਹਾ ਨਾ ਕਿ ਅਸੀਂ ਪੰਜਾਬ ਵਾਲੇ ਹਾਂ। ਜਿਹੜਾ ਕੇਂਦਰ ਦੇ ਅੰਦਰ ਕੋਈ ਜਦੋਂ ਆਏਗਾ ਨਾ, ਜਦੋਂ ਫੈਸਲਾ ਕਰਨਗੇ, ਕਹਿ ਦਿਆਂਗੇ ਉਹਨਾਂ ਨੂੰ, ਇਹਨਾਂ ਨੂੰ ਭਜਾਓ ਯਾਰ, ਇਹਨਾਂ ਤੋਂ ਲੈਣਾ ਦੇਣਾ ਕੀ ਆ।
ਦਿੱਲੀ ਜਿਹੜੀਆਂ ਗੱਲ ਚੱਲੀਆਂ ਪੈਂਦੀਆਂ ਰਹੀਆਂ, ਦਿੱਲੀ ਜਿਹੜੀਆਂ ਗੱਲ ਚੱਲੀਆਂ ਪੈਂਦੀਆਂ ਰਹੀਆਂ, ਕਿਆ ਉਹ ਪੰਜਾਬ ਰਾਹੁਲ ਗਾਂਧੀ ਆਉਣਗੇ ਦੁਬਾਰਾ, ਪ੍ਰਿਯੰਕਾ ਗਾਂਧੀ ਆਉਣਗੇ, ਨਾਲ ਭਗਵੰਤ ਮਾਨ ਜੀ ਹੋਣਗੇ, ਤੁਸੀਂ ਦੇਖਿਆ।
ਕੋਈ ਪ੍ਰੋਗਰਾਮ ਹੀ ਨਹੀਂ ਹੋਣਾ, ਤੂੰ ਵੀ ਇੱਥੇ ਹੋਣਾ, ਮੈਂ ਵੀ ਇੱਥੇ ਹੋਣਾ।
ਤੁਹਾਡੀ ਮੀਟਿੰਗ
ਹੋਣਾ ਹੀ ਨਹੀਂ, ਚੋਪੜਾ ਜੀ, ਹੋਣਾ ਹੀ ਨਹੀਂ, ਹੋਣਾ ਹੀ ਨਹੀਂ। ਉਹਦੇ ਨਾਲ ਸਟੇਜ ਸਾਂਝੀ ਹੋਣੀ ਹੀ ਨਹੀਂ। ਜਦੋਂ ਮੈਨੂੰ ਪੁੱਛ ਲਿਓ ਉਦੋਂ ਸਵਾਲ ਹੋਰ ਪੁੱਛ ਲਓ। ਚਲੋ, ਅਸੀਂ ਤਾਂ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਠੀਕ ਰਹੀ ਹੈ। ਛੋਟੀਆਂ ਮੋਟੀਆਂ ਘਟਨਾਵਾਂ ਨੂੰ ਛੱਡ ਕੇ ਜਿਹੜਾ ਪੰਜਾਬੀਆਂ ਨੇ ਜਿਹੜਾ ਮਿੱਤਰਚਾਰੀ ਦਾ ਸਬੂਤ ਜਿਹੜਾ ਦਿੱਤਾ, ਉਹਦੇ ਲਈ ਤਾਂ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਦੇਖੋ, ਈਵੀਐਮ ਦੇ ਉੱਤੇ ਬਹੁਤ ਸਾਰੇ ਸਵਾਲ ਜਿਹੜੇ ਉਹ ਹਮੇਸ਼ਾ ਕਾਇਮ ਰਹਿੰਦੇ ਹਨ ਤੇ ਉਹ ਸਵਾਲ ਜਿਹੜੇ ਚੱਲਦੇ ਰਹਿਣਗੇ। ਮੇਰੇ ਖਿਆਲ ਦੇ ਅੰਦਰ ਜਿਹੜਾ ਉਹ ਬੈਲਟ ਪੇਪਰ ਦੇ ਉੱਤੇ ਹੀ ਇਲੈਕਸ਼ਨ ਹੋਣੇ ਚਾਹੀਦੇ। ਜਿੱਦਣ ਅਸੀਂ ਮੈਜੋਰਟੀ ਚ ਆਏ, I am talking about on the my statement, ਅਸੀਂ ਚਾਹਾਂਗੇ ਕਿ ਪੂਰੇ ਦੇਸ਼ ਦੇ ਅੰਦਰ ਈਵੀਐਮ ਨੂੰ ਬਿਲਕੁਲ ਮੈਂ ਤਾਂ ਭਰਾਵਾ ਪਹਿਲਾਂ ਬਹੁਤ ਕੱਟ ਚੁੱਕਾ ਕਿ ਉਹਨੇ ਇਲੈਕਸ਼ਨ ਕਮਿਸ਼ਨ ਤੋੜ ਦਿੱਤਾ, 10 ਮੈਂਬਰ ਤੋਂ ਪੰਜ ਕਰਤੇ, 6 ਸਾਲਾਂ ਤੋਂ 3 ਸਾਲ ਦਾ ਕਾਰਜਕਾਲ ਕਰ ਦਿੱਤਾ ਤੇ ਚੇਅਰਮੈਨ ਸਾਡਾ ਲਾਇਆ ਨਹੀਂ। ਚੇਅਰਮੈਨ ਉਹਨੂੰ ਲਾਉਣਾ ਚਾਹੀਦਾ, ਪਰ ਉਹਨੇ ਮੁੱਖ ਮੰਤਰੀ ਨਹੀਂ ਮੇਰੇ ਖਿਆਲ 'ਚ ਰਹਿਣਾ ਰੋਣਾ, ਹੁਣ ਕੋਈ ਹੋਰ ਆਊਗਾ ਤਾਂ ਮੇਰੇ ਕੋਲ ਹੋਰ।
ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਬਾਰੇ ਦੱਸੋ।
ਅੱਜ ਜਲੰਧਰ ਦੇ ਅੰਦਰ ਕਾਂਗਰਸ ਪਾਰਟੀ ਦੀ ਤਰਫੋਂ ਮੈਂ ਸੁਖਵਿੰਦਰ ਸਿੰਘ ਕੋਟਲੀ, ਸਪੈਸ਼ਲ ਸਪੋਕਸਪਰਸਨ ਕਾਂਗਰਸ ਪਾਰਟੀ, ਚੋਣਾਂ ਤੋਂ ਬਾਅਦ ਦੇ ਹੋਏ ਨਤੀਜਿਆਂ ਨੂੰ ਲੈ ਕੇ ਅੱਜ ਜਿਹੜਾ ਆ ਉਹ ਮੈਂ ਗੱਲਬਾਤ ਕੀਤੀ ਹੈ ਕਿ ਦੇਸ਼ ਦੇ ਅੰਦਰ ਮੋਦੀ ਸਰਕਾਰ ਜਿਹੜੀ ਉਹ ਆਪਣੀ ਨੈਤਿਕਤਾ ਜਿਹੜੀ ਖੋ ਚੁੱਕੀ ਹੈ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ 400 ਤੋਂ ਪਾਰ ਜਾਵਾਂਗੇ ਔਰ ਮੋਦੀ ਦੀ ਭਾਰਤੀ ਜਨਤਾ ਪਾਰਟੀ 63 ਸੀਟਾਂ ਖੁਦ ਜਿਹੜੀਆਂ ਉਹ ਹਾਰ ਗਈ। ਔਰ ਜਿਹੜਾ ਅਯੁੱਧਿਆ ਦੇ ਨਾਂ ਤੇ, ਧਰਮ ਦੇ ਨਾਂ ਤੇ ਉਹਨਾਂ ਨੇ ਪੱਤਾ ਖੇਡਿਆ ਸੀ, ਕਿਉਂਕਿ ਭਗਵਾਨ ਰਾਮ ਸਭ ਦੇ ਨੇ, ਅਯੁੱਧਿਆ ਦੇ ਅੰਦਰ ਵੀ ਅਯੁੱਧਿਆ ਦੇ ਲੋਕਾਂ ਨੇ ਉਹਨਾਂ ਨੂੰ ਹਰਾ ਦਿੱਤਾ ਔਰ ਇਸ ਵੇਲੇ ਸਰਕਾਰ ਬਣਾਉਣ ਦੇ ਲਈ ਤਰਲੋ ਮੱਛੀ ਹੋ ਰਹੇ ਆ। ਮੇਰੇ ਖਿਆਲ ਦੇ ਉਹਨਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਜੀ ਨੂੰ ਚਾਹੀਦਾ ਕਿ ਉਹ ਆਪੋਜੀਸ਼ਨ ਨੂੰ ਸਰਕਾਰ ਬਣਾਉਣ ਦਾ ਜਿਹੜਾ ਮੌਕਾ ਦੇਣ। ਔਰ ਦੂਸਰਾ ਜਿਹੜਾ ਭਗਵੰਤ ਮਾਨ ਪੰਜਾਬ ਦੇ ਅੰਦਰ ਹਾਰਿਆ, ਇਹਦੇ 10 ਤੋਂ ਵੱਧ ਵਜ਼ੀਰ ਹਾਰ ਗਏ, 52 53 ਇਹਦੇ ਐਮਐਲਏ ਜਿਹੜੇ ਸੀ ਉਹ ਹਾਰ ਗਏ। ਇਹ ਮੈਜੋਰਟੀ ਜਿਹੜੀ ਪੰਜਾਬ ਦੇ ਅੰਦਰ ਲੋਕਾਂ ਦੇ ਮੁਤਾਬਕ ਜਿਹੜੀ ਉਹ ਖੋ ਚੁੱਕਾ। ਇਹ ਘਟੀਆ ਮੁੱਖ ਮੰਤਰੀ, ਇੱਕ ਅਜਿਹਾ ਮੁੱਖ ਮੰਤਰੀ ਸਾਬਤ ਹੋਇਆ ਲੋਕਾਂ ਤੇ ਤਸ਼ੱਦਦ ਕਰਨ ਵਾਲਾ। ਮੇਰੇ ਖਿਆਲ ਦੇ ਅੰਦਰ ਜਦ ਉਹਦੇ 10 ਮੰਤਰੀ ਹਾਰ ਜਾਣ ਤੇ 52 53 ਜਿਹੜੇ ਐਮਐਲਏ ਹਾਰ ਜਾਣ, ਤਾਂ ਉਹਨੂੰ ਫਿਰ ਸਰਕਾਰ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਉਹਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਤਾਂ ਕਿ ਮੁੜ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵੇ, ਕਿਉਂਕਿ ਲੋਕਾਂ ਨੇ ਬਹਿਕਾਵੇ ਦੇ ਵਿੱਚ ਆ ਕੇ, ਲਾਲਚਾਂ ਦੇ ਵਿੱਚ ਆ ਕੇ ਜਿਹੜਾ ਸੀ ਇਹਦੀ ਸਰਕਾਰ ਬਣਾਈ ਸੀ। ਹੁਣ ਭਗਵੰਤ ਮਾਨ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ।
ਠੀਕ ਹੈ।
ਚੌਧਰੀ ਔਰ
ਅਰੇ ਬਿਕਰਮ ਚੌਧਰੀ ਜੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਕਹਿੰਦੇ ਸੀ ਵੀ ਇਹ ਸਾਡੀਆਂ ਜੱਦੀ ਸੀਟਾਂ ਨੇ ਜਾਂ ਹੋਰ ਨੇ, ਔਰ ਉਹਨਾਂ ਨੇ ਬਹੁਤ ਸਾਰੇ ਕੌੜੇ ਸ਼ਬਦ ਸਾਡੇ ਪ੍ਰਤੀ ਔਰ ਹੋਰ ਐਮਐਲਏ ਸਾਹਿਬਾਨ ਦੇ ਪ੍ਰਤੀ ਬੋਲੇ ਸੀ, ਔਰ ਉਹਨਾਂ ਨੇ ਕਿਹਾ ਸੀ ਵੀ ਦੇਖਾਂਗੇ ਕੋਟਲੀ ਤੇ ਪ੍ਰਗਟ ਸਿੰਘ ਜਿਹੜੇ ਆ ਕੀ ਇਹਨੂੰ ਜਿਤਾ ਲੈਂਦੇ ਆ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਕਿ ਅਸੀਂ ਤਾਂ 15 15, 18 18 ਹਜ਼ਾਰ ਨਾਲ ਆਪਣੇ ਹਲਕਿਆਂ ਤੋਂ ਜਿਤਾ ਦਿੱਤਾ, ਔਰ ਜਿੱਥੇ ਤੁਸੀਂ ਆਪਣਾ ਜਗੀਰ ਸਮਝਦੇ ਸੀ, 20,000 ਤੋਂ ਵੱਧ ਵੋਟਾਂ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਲੋਕਾਂ ਨੇ ਉੱਥੇ ਜਿਤਾਇਆ। ਤੇ ਜਿਹੜੀਆਂ ਤੂੰ ਭਾਰਤੀ ਜਨਤਾ ਪਾਰਟੀ ਦੀਆਂ ਸਪੋਰਟਾਂ ਕਰਦਾ, ਰੈਲੀਆਂ ਕਰਦਾ, ਉਹਨਾਂ ਦੇ ਬੂਥਾਂ ਤੇ ਜਾਨਾ, ਜੇ ਤੈਨੂੰ ਭਾਰਤੀ ਜਨਤਾ ਪਾਰਟੀ ਹੁਣ ਇੰਨੀ ਪਿਆਰੀ ਹੋ ਗਈ ਆ ਨਾ, ਤਾਂ ਪੰਜਾਬ ਦੀ ਵਿਧਾਨ ਸਭਾ ਤੋਂ ਤੁਰੰਤ ਅਸਤੀਫਾ ਦੇ, ਇਲੈਕਸ਼ਨ ਲੜ, ਫਿਰ ਤੈਨੂੰ ਟੱਕਰਦੇ ਆ ਆ ਕੇ ਫਿਲੌਰ ਦੇ ਵਿੱਚ ਕੀ ਭਾਅ ਵਿਕਦੀ ਆ।